Batala ਵਿੱਚ ਭਾਰਤੀ ਜਨਤਾ ਪਾਰਟੀ ਦਾ ਮੁਕੰਮਲ ਸਫਾਇਆ ਹੋ ਗਿਆ ਹੈ, ਜਿੱਥੇ ਭਾਜਪਾ ਦੀ ਸਾਰੀ ਲੀਡਰਸ਼ਿਪ ਸ਼੍ਰੋਮਣੀ ਅਕਾਲੀ ਦਲ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਦੇ ਵਿੱਚ ਅਕਾਲੀ ਦਲ ਵਿੱਚ ਸ਼ਾਮਲ ਹੋ ਗਈ ਹੈ। ਸਾਬਕਾ ਮੰਤਰੀ ਤੇ ਭਾਜਪਾ ਨੇਤਾ anil joshi ਵੱਲੋਂ ਆਯੋਜਿਤ ਪ੍ਰੋਗਰਾਮ ਦੇ ਵਿੱਚ ਬਟਾਲਾ ਨਗਰ ਨਿਗਮ ਦੇ ਸਾਬਕਾ ਪ੍ਰਧਾਨ ਨਰੇਸ਼ ਮਹਾਜਨ, ਨੌ ਸਾਬਕਾ ਕੌਂਸਲਰ, ਦੋ ਮੌਜੂਦਾ ਕੌਂਸਲਰ ਸੁਮਨ ਹਾਂਡਾ ਤੇ ਸੁਧਾ ਮਹਾਜਨ, ਬਟਾਲਾ ਭਾਜਪਾ ਮੰਡਲ ਦੇ ਸਾਬਕਾ ਮੀਤ ਪ੍ਰਧਾਨ, ਸਾਬਕਾ ਜ਼ਿਲ੍ਹਾ ਪ੍ਰਧਾਨ, ਵਪਾਰ ਮੰਡਲ, ਯੁਵਾ ਮੋਰਚਾ, ਓ ਬੀ ਸੀ ਸੈੱਲ ਦੇ ਅਹੁਦੇਦਾਰ, ਸੀਨੀਅਰ ਸਿਟੀਜ਼ਨ ਸੈੱਲ ਦੇ ਸਾਬਕਾ ਮੀਤ ਪ੍ਰਧਾਨ ਤੇ ਟਰੱਕ ਯੂਨੀਅਨ ਦੇ ਅਹੁਦੇਦਾਰ ਅਕਾਲੀ ਦਲ ਵਿੱਚ ਸ਼ਾਮਲ ਹੋ ਗਏ। ਭਾਜਪਾ ਦੀ ਬਟਾਲਾ ਇਕਾਈ ਦਾ ਪਾਰਟੀ ਦੇ ਵਿੱਚ ਸਵਾਗਤ ਕਰਦਿਆਂ ਸੁਖਬੀਰ ਸਿੰਘ ਬਾਦਲ ਨੇ ਭਰੋਸਾ ਦਿਵਾਇਆ ਕਿ ਪਾਰਟੀ ਵਿੱਚ ਉਹਨਾਂ ਨੂੰ ਬਣਦਾ ਮਾਣ ਸਤਿਕਾਰ ਦਿੱਤਾ ਜਾਵੇਗਾ।
ਦਰਬਾਰ ਸਾਹਿਬ ਆਸ਼ੀਰਵਾਦ ਲੈ ਕੇ ਅਰਦਾਸ ਕਰਕੇ ਪਾਠ ਦੇ ਭੋਗ ਪਏ, ਉਹਦੇ ਬਾਅਦ ਅਸੀਂ ਇੱਥੇ ਆਏ ਹਾਂ। ਤੇ ਦੂਜੀ ਖੁਸ਼ੀ ਦੀ ਗੱਲ ਹੈ ਕਿ ਉਸੇ ਦਿਨ ਨਰੇਸ਼ ਮਹਾਜਨ ਜੀ, ਜਿਹੜੇ ਬਟਾਲੇ ਹਲਕੇ ਤੇ ਗੁਰਦਾਸਪੁਰ ਜ਼ਿਲ੍ਹੇ 'ਚ ਜਿਨ੍ਹਾਂ ਦਾ ਬੜਾ ਸਤਿਕਾਰ ਹੈ, ਭਾਰਤੀ ਜਨਤਾ ਪਾਰਟੀ ਦਾ ਸਮੁੱਚਾ ਸਾਰਾ ਹੀ ਯੂਨਿਟ ਲੈ ਕੇ ਅੱਜ ਸ਼੍ਰੋਮਣੀ ਅਕਾਲੀ ਦਲ ਚ ਆਏ ਹੈ। ਮੈਂ ਉਹਨਾਂ ਨੂੰ ਜੀ ਆਇਆਂ ਕਹਿਣਾ। ਬੜੀ ਦੇਰ ਦਾ ਮੈਂ ਇਹਨਾਂ ਦੇ ਮਗਰ ਲੱਗਿਆ ਸੀ ਤੇ ਦੇਖੋ, ਮੇਰੀ ਆਦਤ ਹੈ, ਮੈਂ ਪਹਿਲੇ ਹੀਰੇ ਪਛਾਣਦਾ, ਫਿਰ ਕੋਸ਼ਿਸ਼ ਕਰਦਾ ਉਹਨਾਂ ਹੀਰਿਆਂ ਨੂੰ ਮੈਂ ਪਾਰਟੀ 'ਚ ਲੈ ਕੇ ਜਾਵਾਂ। ਕੋਈ ਵੀ ਪਾਰਟੀ ਉਹ ਕਾਮਯਾਬ ਹੈ ਜਿਹਦੇ ਵਿੱਚ ਉਹ ਇਨਸਾਨ ਅਗਵਾਈ ਕਰਨ ਜਿਹੜੇ ਜ਼ਮੀਨ ਨਾਲ ਜੁੜੇ ਹੋਣ, ਜਿਨ੍ਹਾਂ ਨੇ ਸੇਵਾ ਕੀਤੀ ਹੋਏ, ਜਿਨ੍ਹਾਂ ਦੇ ਮਨ 'ਚ ਸੇਵਾ ਭਾਵਨਾ ਹੋਵੇ। ਸ਼੍ਰੋਮਣੀ akali dal ਪੋਲੀਟੀਕਲ ਪਾਰਟੀ ਘੱਟ ਹੈ, ਇੱਕ ਸੋਚ ਹੈ, ਇੱਕ ਪੰਜਾਬ ਦੀ ਆਵਾਜ਼ ਹੈ। ਜਿਵੇਂ ਜੋਸ਼ੀ ਜੀ ਨੇ ਦੱਸਿਆ, ਆ ਗੁਰੂਆਂ ਦੇ ਦੱਸੇ ਹੋਏ ਰਸਤੇ ਤੇ ਚੱਲਣ ਵਾਲੀ ਪਾਰਟੀ ਹੈ, ਜਿਹਦੀ ਸੋਚ ਹੈ ਸਰਬੱਤ ਦੇ ਭਲੇ ਹੋਏ ਤੇ ਸਾਰਿਆਂ ਧਰਮਾਂ ਦਾ ਸਤਿਕਾਰ ਹੋਏ। ਸ਼੍ਰੋਮਣੀ ਅਕਾਲੀ ਦਲ ਦੀ ਸੋਚ ਹੈ ਕਿ ਸਾਰਿਆਂ ਨੂੰ ਇਕੱਠੇ ਕਰਕੇ ਪੰਜਾਬ ਦੀ ਅਗਵਾਈ ਹੋਏ ਤੇ ਪੰਜਾਬ ਅੱਗੇ ਹੋਏ। ਉਵੇਂ ਹੀ ਪੂਰੇ ਦੇਸ਼ ਵਿੱਚ ਆਹ ਸੋਚ ਹੋਣੀ ਚਾਹੀਦੀ ਹੈ। ਕਈ ਪਾਰਟੀਆਂ ਇੱਕ ਧਰਮ ਨੂੰ ਦੂਜੇ ਧਰਮ ਨਾਲ ਲੜਾ ਕੇ ਉਹਦਾ ਫਾਇਦਾ ਲੈਣਾ ਚਾਹੁੰਦੀਆਂ, ਨਾ ਉਹ ਦੇਸ਼ ਦੇ ਹਿੱਤ 'ਚ ਹੈ, ਨਾ ਕਿਸੇ ਸੂਬੇ ਦੇ ਹਿੱਤ 'ਚ ਹੈ। ਤੋ ਇਸ ਕਰਕੇ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਪੰਜ ਵਾਰ ਮੁੱਖ ਮੰਤਰੀ ਕਿਉਂ ਰਹੇ? ਕਿਉਂਕਿ ਸਾਰੇ ਪੰਜਾਬੀਆਂ ਨੂੰ ਉਹਨਾਂ ਤੇ ਵਿਸ਼ਵਾਸ ਸੀ। ਹਿੰਦੂ ਭਾਈਚਾਰਾ ਕਹਿੰਦਾ ਸੀ ਬਾਦਲ ਸਾਹਿਬ ਸਾਡੇ ਹੈ, ਮੁਸਲਿਮ ਭਾਈਚਾਰਾ ਕਹਿੰਦਾ ਸੀ ਬਾਦਲ ਸਾਹਿਬ ਸਾਡੇ ਹੈ, ਕ੍ਰਿਸਚੀਅਨ ਭਾਈਚਾਰਾ ਕਹਿੰਦਾ ਸੀ ਬਾਦਲ ਸਾਹਿਬ ਸਾਡੇ ਹੈ, ਸਿੱਖ ਭਾਈਚਾਰੇ ਨੇ ਤਾਂ ਕਹਿਣਾ ਹੀ ਸੀ। ਆਹ ਸੋਚ ਜਿਸ ਲੀਡਰ 'ਚ ਹੋਏ, ਉਹੀ ਅਗਵਾਈ ਦੇ ਕਾਬਿਲ ਹੈ। ਸੋ ਅਸੀਂ ਉਹਨਾਂ ਦੇ ਦੱਸੇ ਹੋਏ ਰਸਤੇ ਤੇ ਹੀ ਚੱਲ ਰਹੇ ਹਾਂ। ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਚਾਹੁੰਦਾ ਹਾਂ ਕਿ ਮੇਰੀ ਇੱਕੋ ਇੱਕ ਸੋਚ ਹੈ ਕਿ ਜੋ ਅੱਜ ਹਾਲਾਤ ਪੰਜਾਬ ਦੇ ਆ, ਅੱਜ ਇੱਕ ਆਪਾਂ ਨੂੰ ਇਕੱਠੇ ਹੋ ਕੇ ਪੰਜਾਬ ਨੂੰ ਬਚਾਉਣਾ ਪੈਣਾ ਹੈ। ਦੇਖੋ, ਇੱਥੇ ਪਾਰਟੀਆਂ ਹੈਗੀਆਂ ਜਿਨ੍ਹਾਂ ਦਾ ਮਕਸਦ ਇਕੱਲਾ ਸਰਕਾਰ ਬਣਾਉਣਾ ਹੈ। ਸ਼੍ਰੋਮਣੀ ਅਕਾਲੀ ਦਲ ਦਾ ਮਕਸਦ ਸਰਕਾਰ ਬਣਾਉਣਾ ਨਹੀਂ ਹੈ, ਸਰਕਾਰ ਵਿੱਚ ਸੇਵਾ ਕਰਨਾ ਹੈ। ਤੁਸੀਂ ਦੇਖਿਆ ਹੋਣਾ ਹੈ, ਜਿੰਨੇ ਸਾਲ, ਜਿੰਨੀ ਵਾਰ ਬਾਦਲ ਸਾਹਿਬ ਨੂੰ ਤੁਸੀਂ ਮੁੱਖ ਮੰਤਰੀ ਬਣਾਇਆ ਹੈ, ਉਨੇ ਹੀ ਸਾਲ ਪੰਜਾਬ ਤਰੱਕੀ ਹੋਈ ਹੈ। ਗਰੀਬ ਦੀ ਆਵਾਜ਼ ਸੁਣੀ ਗਈ ਹੈ, ਗਰੀਬ ਨੂੰ ਸਹੂਲਤ ਦਿੱਤੀ ਗਈ ਹੈ, ਵਪਾਰੀ ਨੂੰ ਸੇਫਟੀ ਮਿਲੀ ਹੈ, ਵਪਾਰੀ ਨੂੰ ਸਿਕਿਉਰਿਟੀ ਮਿਲੀ ਹੈ, ਵਪਾਰੀ ਦੀ ਹੱਲ ਮੁਸ਼ਕਿਲ ਹੱਲ ਕੀਤੀ ਗਈ ਹੈ, ਉਵੇਂ ਇੰਡਸਟਰੀ ਨੂੰ, ਉਵੇਂ ਕਿਸਾਨ ਨੂੰ। ਤੁਸੀਂ ਦੇਖਿਆ ਜੋ ਡਿਵੈਲਪਮੈਂਟ ਪੰਜਾਬ 'ਚ ਹੈ, ਭਾਵੇਂ ਬਟਾਲੇ ਤੋਂ ਚੱਲ ਪਓ ਅੰਮ੍ਰਿਤਸਰ ਤੱਕ, ਬਟਾਲੇ ਤੋਂ ਚੱਲ ਜਾਓ ਚੰਡੀਗੜ੍ਹ ਤੱਕ, ਭਾਵੇਂ ਬਠਿੰਡੇ ਤੱਕ, ਭਾਵੇਂ ਸੜਕ ਹੈ, ਭਾਵੇਂ ਸਕੂਲ ਹੈ, ਭਾਵੇਂ ਏਅਰਪੋਰਟ ਹੈ, ਭਾਵੇਂ ਬਿਜਲੀ ਪਲਾਂਟ ਹੈ, ਸਾਰੀ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੇ ਦੌਰਾਨ ਬਾਦਲ ਸਾਹਿਬ ਦੀ ਅਗਵਾਈ ਥੱਲੇ ਸਾਰਾ ਚੀਜ਼ ਬਣਿਆ। ਇੱਕ ਵੀ ਨਿਸ਼ਾਨੀ ਤੁਹਾਨੂੰ ਨਹੀਂ ਮਿਲੂਗੀ ਕਿਸੇ ਕਾਂਗਰਸ ਸਰਕਾਰ ਦੀ, ਝਾੜੂ ਵਾਲਿਆਂ ਦੀ ਤਾਂ ਨਿਸ਼ਾਨੀ ਤੁਸੀਂ ਦੇਖਣੀ ਵੀ ਨਹੀਂ ਹੈ। ਸੋ ਅੱਜ ਮੈਂ ਜ਼ਿਆਦਾ ਸਮਾਂ ਨਹੀਂ ਲੈਣਾ ਚਾਹੁੰਦਾ ਕਿਉਂਕਿ ਅੱਜ ਕਈ ਜਗ੍ਹਾ ਤੇ ਜਾਣਾ, ਪਰ ਮੈਂ ਇੰਨਾ ਕਹਿਣਾ ਚਾਹੁੰਦਾ ਹੈ, ਆਓ ਇਕੱਠੇ ਹੋਈਏ, ਪੰਜਾਬ ਨੂੰ ਬਚਾ ਲਈਏ। ਜੇ ਪੰਜਾਬ ਬਚ ਗਿਆ, ਆਪਾਂ ਸਾਰੇ ਬਚ ਗਏ ਹਾਂ। ਮੈਂ ਤੁਹਾਨੂੰ ਸਹੀ ਦੱਸਾਂ, ਸਾਰੇ ਹੀ ਬਚ ਗਏ ਹਾਂ ਜੇ ਪੰਜਾਬ ਬਚ ਬਚ ਗਿਆ, ਕਿਉਂਕਿ ਜੈ ਜੀ ਸੱਤ ਸਾਲ ਵਿਗੜੇ ਆਪਾਂ ਆਪਣੇ ਅੱਜ ਸੱਤ ਸਾਲ ਟੱਪੇ ਹੈ, ਆ ਤਿੰਨ ਸਾਲ ਹੋਰ ਚੱਲਣਾ ਪੈਣਾ ਕਿਉਂਕਿ ਬਾਨਵੇਂ ਉਹਨਾਂ ਕੋਲੇ ਹੈ, ਆਪਣੇ ਕੋਲੇ ਚਾਰਾ ਨਹੀਂ ਹੈ। ਜਿਸ ਤਰੀਕੇ ਨਾਲ ਜੈ ਜੇ ਲੋਕਾਂ ਨਾਲ ਆਪਣਾ ਪੱਲਾ ਪਿਆ ਹੈ, ਮੈਨੂੰ ਤਾਂ ਕਿਤੇ ਕਿਤੇ ਰਾਤ ਨੂੰ ਘਬਰਾਹਟ ਆਉਂਦੀ ਹੈ ਕਿ ਹੋਊਗਾ ਕੀ ਆਪਣਾ। ਇਸ ਕਰਕੇ ਆਓ, ਮੈਂ ਤੁਹਾਨੂੰ ਐਜ਼ ਸ਼੍ਰੋਮਣੀ ਅਕਾਲੀ ਦਲ ਦੇ ਮੁੱਖ ਸੇਵਾਦਾਰ ਹੋਣ ਦੇ ਨਾਤੇ ਸਮੁੱਚੀ ਲੀਡਰਸ਼ਿਪ ਜਿਹੜੀ ਬਟਾਲੇ ਹਲਕੇ ਦੀ ਤੇ ਬਟਾਲੇ ਤੋਂ ਬਾਅਦ ਗੁਰਦਾਸਪੁਰ ਤੋਂ ਅੱਜ ਸ਼੍ਰੋਮਣੀ ਅਕਾਲੀ ਦਲ BJP ਜਾਂ ਕਾਂਗਰਸ ਛੱਡ ਕੇ ਸ਼੍ਰੋਮਣੀ ਅਕਾਲੀ ਦਲ ਚ ਆਈ ਹੈ, ਉਹਨਾਂ ਨੂੰ ਵਿਸ਼ਵਾਸ ਦਿਵਾਉਣਾ ਕਿ ਉਹਨਾਂ ਨੂੰ ਪੂਰਾ ਮਾਣ ਸਤਿਕਾਰ ਦਿੱਤਾ ਜਾਊਗਾ। ਤੇ ਅੱਜ ਮੈਂ ਆਹ ਵੀ ਐਲਾਨ ਕਰਦਾ ਕਿ ਨਰੇਸ਼ ਮਹਾਜਨ ਜੀ ਅੱਜ ਦੇ ਬਾਅਦ ਸ਼੍ਰੋਮਣੀ ਅਕਾਲੀ ਦਲ ਦੀ batala ਕੌਂਸਟੀਚੁਐਂਸੀ ਜਿਹੜੀ ਹੈਗੀ ਉਹਦੀ ਮੁੱਖ ਸੇਵਾਦਾਰ ਵੀ ਅੱਜ ਮੈਂ ਐਲਾਨ ਕਰਦਾ।
ਬੋਲੇ ਸੋ ਨਿਹਾਲ, ਸ੍ਰੀ ਨਰੇਸ਼ ਮਹਾਜਨ।
ਨਰੇਸ਼ ਮਹਾਜਨ, ਸ਼੍ਰੋਮਣੀ akali dal ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਸ੍ਰੀ anil joshi.
ਸਾਨੂੰ ਬੜੀ ਖੁਸ਼ੀ ਹੈ, ਅੱਜ ਮੈਨੂੰ ਹੌਸਲਾ ਹੈ ਕਿ ਆਪਣੀ ਸਣੇ ਸਾਡੀ ਸਮੁੱਚੀ akali dal ਦੀ ਲੀਡਰਸ਼ਿਪ ਵੀ ਉੱਤੇ ਖੜੀ ਹੈ। ਆਪਣੇ ਰਮਨਦੀਪ ਜੀ, ਸਾਡੇ ਜਿਹੜੇ ਲੋਧੀ ਨੰਗਲ ਸਾਹਿਬ, ਆਪਣੇ ਕਾਹਲੋਂ ਸਾਹਿਬ, ਤਲਵੀਰ, ਸਾਰੀ ਸਮੁੱਚੀ ਲੀਡਰਸ਼ਿਪ ਵੀ ਆਈ ਹੈ ਤੇ ਆਪਾਂ ਸਾਰੇ ਅਸੀਂ ਉਹਨਾਂ ਨੂੰ ਸਾਰੀ ਸਮੁੱਚੀ ਲੀਡਰਸ਼ਿਪ ਅਸੀਂ ਜੀ ਆਇਆਂ ਕਹਿੰਦੇ ਹਾਂ। ਨਾਲੇ ਮੈਂ ਇੱਕ ਹੋਰ ਜ਼ਿੰਮੇਵਾਰੀ ਰਮਨ ਜੀ ਨੂੰ, ਮੈਂ ਇੱਥੇ ਨੌਜਵਾਨ ਹੈ, ਬੜੇ ਮਿਹਨਤੀ ਹੈ, ਮੈਂ ਨਾ ਉਹਨਾਂ ਨਾਲ ਬਹੁਤ ਪੁਰਾਣਾ ਸਾਥ ਰਿਹਾ ਹੈ। ਸੋ ਗੁਰਦਾਸਪੁਰ ਜ਼ਿਲ੍ਹੇ ਦੀ ਮੈਂ ਇਹਨਾਂ ਨੂੰ ਜ਼ਿੰਮੇਵਾਰੀ ਦਿੰਦਾ, akali dal ਨੂੰ ਵੀ ਤਕੜਾ ਕਿਹਾ, ਕਿਉਂਕਿ ਅਸੀਂ ਜਿਹੜਾ ਫੈਸਲਾ ਕੀਤਾ ਇੱਕ ਜ਼ਿਲ੍ਹਾ ਰਹਿ ਗਿਆ ਸੀ, ਬਾਕੀ ਜ਼ਿਲ੍ਹੇ ਅਸੀਂ ਕਰ ਦਿੱਤੇ ਸੀ, ਇੱਕ ਜ਼ਿਲ੍ਹਾ ਰਹਿ ਗਿਆ ਸੀ। ਅਸੀਂ ਕਿਹਾ ਸੀ ਯੰਗ ਨੌਜਵਾਨ ਨਵੇਂ ਨਵੇਂ ਅਸੀਂ ਜ਼ਿੰਮੇਵਾਰੀ ਦੇ ਰਹੇ ਹਾਂ। ਸੋ ਮੈਂ ਸਾਰਿਆਂ ਨੂੰ, ਸਾਰੀ ਲੀਡਰਸ਼ਿਪ ਆਈ ਹੈ, ਇੱਕ ਅੱਜ ਮਕਸਦ ਬਣਾ ਲਈਏ, ਅੱਜ ਆਪਣੀ ਵਰ੍ਹੇਗੰਢ ਹੈ akali dal ਦੀ, ਮਕਸਦ ਬਣਾ ਲਈਏ ਕਿ ਆਪਾਂ ਪੰਜਾਬ ਨੂੰ ਬਚਾਉਣਾ ਹੈ। ਤੇ ਮੈਂ ਹੱਥ ਜੋੜ ਕੇ ਮੈਂ ਹੱਥ ਜੋੜ ਕੇ ਸਾਰਿਆਂ ਨੂੰ ਬੇਨਤੀ ਕਰਦਾ ਹਾਂ, ਹੱਥ ਜੋੜ ਕੇ, ਜਿਸ ਮਰਜ਼ੀ ਪਾਰਟੀ ਥੋੜੀ ਸੋਚ ਹੋਏ, ਅੱਜ ਲੋੜ ਹੈ ਪੰਜਾਬ ਨੂੰ ਬਚਾਉਣ ਦੀ। ਸ਼੍ਰੋਮਣੀ akali dal ਦਾ ਸਾਥ ਦਿਓ ਤੇ akali dal ਨੂੰ ਤਗੜਾ ਕਰ ਦਿਓ ਤੇ ਮੈਂ ਗਰੰਟੀ ਦਿੰਦਾ ਇੱਥੇ ਅਮਨ ਸ਼ਾਂਤੀ ਭਾਈਚਾਰਕ ਸਾਂਝ ਬਣਾ ਕੇ ਆਪਾਂ ਪੰਜਾਬ ਨੂੰ ਬੁਲੰਦੀਆਂ 'ਚ ਲੈ ਕੇ ਜਾਵਾਂਗੇ। ਬਹੁਤ ਬਹੁਤ ਧੰਨਵਾਦ।